ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੌਮਾਂਤਰੀ ਮਹਿਲਾ ਦਿਵਸ ਦੇ ਉੱਤੇ ਮਹਿਲਾਵਾਂ ਨੂੰ, ਪਰਿਵਾਰਾਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਘਰੇਲੂ ਗੈਸ ਸਿਲੰਡਰ ਸੌ ਰੁਪਏ ਸਸਤਾ ਕਰ ਦਿੱਤਾ ਗਿਆ ਹੈ। ਪੰਜਾਬ ਦੀ ਗੱਲ ਕੀਤੀ ਜਾਵੇ, ਪਟਿਆਲਾ ਦਾ ਜ਼ਿਕਰ ਕੀਤਾ ਜਾਵੇ ਤਾਂ ਪਟਿਆਲਾ ਦੇ ਵਿੱਚ ਨੌ ਸੌ ਬਾਰਾਂ ਰੁਪਏ ਸਿਲੰਡਰ ਦੀ ਕੀਮਤ ਸੀ, ਜੋ ਹੁਣ ਘਟ ਜਾਵੇਗੀ, ਯਾਨੀ ਕਿ ਸੌ ਰੁਪਏ ਸਸਤਾ ਤੁਹਾਨੂੰ ਸਿਲੰਡਰ ਮਿਲੇਗਾ। ਤੇ ਇਸ ਤੋਂ ਇਲਾਵਾ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਕੀਮਤਾਂ ਪਹਿਲਾਂ ਸੌ ਰੁਪਈਆ ਮਹਿੰਗੀਆਂ ਸੀ, ਉਹ ਹੁਣ ਸਿਲੰਡਰ ਦੀਆਂ ਘਟ ਗਈਆਂ ਨੇ। ਪਟਨਾ ਦੀ ਗੱਲ ਕੀਤੀ ਜਾਵੇ ਤਾਂ ਪਟਨਾ ਦੇ ਵਿੱਚ ਹੁਣ ਨੌ ਸੌ ਇੱਕ ਰੁਪਏ ਦਾ ਸਿਲੰਡਰ ਮਿਲੇਗਾ। ਇਸ ਤੋਂ ਇਲਾਵਾ ਜੈਪੁਰ ਦੇ ਵਿੱਚ ਅੱਠ ਸੌ ਛੇ ਰੁਪਏ ਦਾ ਸਿਲੰਡਰ ਮਿਲੇਗਾ ਤੇ ਦਿੱਲੀ ਦੇ ਵਿੱਚ ਨੌ ਸੌ ਤਿੰਨ ਰੁਪਏ ਤੋਂ ਸਿਲੰਡਰ ਦੀ ਕੀਮਤ ਘਟ ਕੇ ਅੱਠ ਸੌ ਤਿੰਨ ਰੁਪਏ ਰਹਿ ਗਈ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, ਕੇਂਦਰ ਸਰਕਾਰ ਵੱਲੋਂ, ਭਾਜਪਾ ਸਰਕਾਰ ਵੱਲੋਂ ਸੌ ਰੁਪਈਆ ਕਟੌਤੀ ਕਰ ਦਿੱਤੀ ਗਈ ਹੈ ਅੱਜ ਦੇ ਦਿਨ ਤੋਂ ਮਹਿਲਾ ਦਿਵਸ ਦੇ ਉੱਤੇ ਘਰੇਲੂ ਗੈਸ ਸਿਲੰਡਰ ਦੇ ਵਿੱਚ। ਇਸ ਤੋਂ ਪਹਿਲਾਂ ਰੱਖੜੀ ਦੇ ਤਿਉਹਾਰ ਦੇ ਉੱਤੇ ਵੀ ਦੋ ਸੌ ਰੁਪਈਆ ਸਿਲੰਡਰ ਸਸਤਾ ਕੀਤਾ ਗਿਆ ਸੀਗਾ, ਗਿਆਰਾਂ ਸੌ ਤੋਂ ਉੱਪਰ ਸਿਲੰਡਰ ਦੀ ਕੀਮਤ ਚਲੀ ਗਈ ਸੀ ਤੇ ਹੁਣ ਗੈਸ ਸਿਲੰਡਰ ਨੌ ਸੌ ਰੁਪਏ ਦੇ ਕਰੀਬ ਮਿਲਦਾ ਸੀਗਾ, ਜਿਹੜਾ ਹੁਣ ਸੌ ਰੁਪਏ ਹੋਰ ਸਸਤਾ ਹੋ ਗਿਆ। ਤੇ ਜਿੱਥੇ ਜਿੱਥੇ ਜਿੰਨੇ ਵੀ ਰੇਟ ਸੀਗੇ ਨੌ ਸੌ ਦੇ ਕਰੀਬ ਸੀਗੇ, ਉਹ ਸਾਰੇ ਸੌ ਰੁਪਈਆ ਕਟੌਤੀ ਦੇ ਨਾਲ ਲਾਗੂ ਕਰ ਦਿੱਤੇ ਗਏ ਨੇ, ਯਾਨੀ ਕਿ ਹੁਣ ਸੌ ਰੁਪਈਆ ਗੈਸ ਸਿਲੰਡਰ ਸਸਤਾ ਮਿਲਿਆ ਕਰੇਗਾ ਪੂਰੇ ਦੇਸ਼ ਭਰ ਦੇ ਵਿੱਚ। ਤੇ ਇਸ ਤੋਂ ਪਹਿਲਾਂ ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਉਸ ਵੇਲੇ ਸਿਲੰਡਰ ਦੀਆਂ ਕੀਮਤਾਂ ਕਾਫੀ ਘੱਟ ਸੀਗੀਆਂ। ਫਿਰ ਬਾਅਦ ਦੇ ਵਿੱਚ ਸਬਸਿਡੀ ਵਾਲੀ ਯੋਜਨਾ ਲਿਆਂਦੀ ਗਈ ਤਾਂ ਪੈਸੇ ਵੱਧ ਲਏ ਜਾਂਦੇ ਸੀ, ਉਹ ਸਬਸਿਡੀ ਤੁਹਾਡੇ ਖਾਤਿਆਂ ਦੇ ਵਿੱਚ ਵਾਪਸ ਆ ਜਾਂਦੀ ਸੀ। ਪਰ ਇਸ ਤੋਂ ਬਾਅਦ ਦੇ ਵਿੱਚ ਸਬਸਿਡੀ ਨਾ ਮਾਤਰ ਆਉਣ ਲੱਗ ਪਈ, ਅੱਠ ਰੁਪਏ, ਨੌ ਰੁਪਏ, ਉਹਦੇ ਉੱਤੇ ਵੀ ਸਵਾਲ ਖੜੇ ਹੋਏ। ਅੱਜ ਕੱਲ੍ਹ ਉਹ ਵੀ ਮੈਸੇਜ ਨਹੀਂ ਆਉਂਦਾ, ਪਰ ਕੀਮਤਾਂ ਅਸਮਾਨ ਨੂੰ ਛੂਹ ਰਹੀਆਂ ਸੀ। ਸੌ ਰੁਪਈਆ ਸਸਤਾ ਹੋਣ ਦੇ ਨਾਲ ਵੀ ਅੱਜ ਕਾਫੀ ਲੋਕਾਂ ਨੂੰ ਲਾਭ ਹੋਵੇਗਾ, ਕਿਉਂਕਿ ਸੌ ਰੁਪਈਆ ਵੀ ਬਹੁਤ ਜ਼ਿਆਦਾ ਹੁੰਦਾ ਜਿਹੜੇ ਮਿਹਨਤਕਸ਼ ਲੋਕ ਹੁੰਦੇ ਨੇ। ਤੇ ਇਸ ਤੋਂ ਇਲਾਵਾ ਉਜਵਲਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਸੀ, ਉਹਦੇ ਵਿੱਚ ਵੀ ਸਸਤੇ ਗੈਸ ਸਿਲੰਡਰ ਦਿੱਤੇ ਗਏ ਸੀਗੇ ਮਹਿਲਾਵਾਂ ਨੂੰ। ਤੇ ਅੱਜ ਵੱਡੀ ਤੇ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਪਰਿਵਾਰਾਂ ਵਾਸਤੇ ਰਾਹਤ ਭਰੀ ਖਬਰ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਖੁਦ ਕਿਹਾ ਹੈ ਕਿ ਉਹਨਾਂ ਪਰਿਵਾਰਾਂ ਵਾਸਤੇ ਵੀ ਲਾਭ ਹੋਵੇਗਾ ਜਿਹੜੇ ਗੈਸ ਸਿਲੰਡਰ ਦੀ ਵਰਤੋਂ ਕਰਦੇ ਨੇ। ਤੇ ਟਵੀਟ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੌਮਾਂਤਰੀ ਮਹਿਲਾ ਦਿਵਸ ਦੇ ਉੱਤੇ ਅੱਜ ਸਿਲੰਡਰ ਸੌ ਰੁਪਏ ਸਸਤਾ ਕਰ ਦਿੱਤਾ ਹੈ, ਜਿਹੜਾ ਤੁਹਾਡੇ ਘਰਾਂ ਦੇ ਵਿੱਚ ਵਰਤੋਂ ਦੇ ਵਿੱਚ ਆਉਂਦਾ ਹੈ ਲਾਲ ਰੰਗ ਦਾ ਸਿਲੰਡਰ, ਉਹ ਹੁਣ ਸਸਤਾ ਹੋ ਗਿਆ ਹੈ। ਜਿੱਥੇ ਨੌ ਸੌ ਦਾ ਸੀ ਉੱਥੇ ਹੁਣ ਅੱਠ ਸੌ ਦਾ ਮਿਲੇਗਾ, ਜਿੱਥੇ ਹਜ਼ਾਰ ਦਾ ਸੀ ਉੱਥੇ ਨੌ ਸੌ ਦਾ ਮਿਲੇਗਾ, ਯਾਨੀ ਕਿ ਸੌ ਰੁਪਏ ਦੀ ਕਟੌਤੀ ਅੱਜ ਮਹਿਲਾ ਦਿਵਸ ਦੇ ਉੱਤੇ ਕੇਂਦਰ ਸਰਕਾਰ ਵੱਲੋਂ ਗੈਸ ਸਿਲੰਡਰਾਂ ਦੇ ਵਿੱਚ ਕੀਤੀ ਗਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।